ਲਗਾਤਾਰ ਸੰਘਣੀ ਦੁਪਹਿਰੀਆਂ ਤੇ ਛੰਡੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆ ਉੱਤੇ ਹੀ ਢੁੰਡਾਂ ਦੇ ਵਿੱਚ ਜੋ ਵਾਹਨ ਨੇ ਜਿਨ੍ਹਾਂ ਦੇ ਅੱਗੇ ਪਿਛਲੀਆਂ ਲਾਈਟਾਂ ਨਹੀਂ ਚੱਲਦੀਆਂ ਜਿਸ ਤੇ ਕਾਰਨ ਵੱਡੇ ਹਾਦਸੇ ਵਾਪਰ ਜਾਂਦੇ ਨੇ ਪਰ ਉਸੇ ਅੱਜ ਸੰਗਰੂਦ ਦੇ ਬਰਨਾਲਾ ਚੌਕ ਵਿੱਚ ਟ੍ਰੈਫਿਕ ਪੁਲਿਸ ਅਤੇ ਜ਼ਿਲ੍ਹਾ ਇੰਡਸਟਰੀ ਚੈਂਬਰ ਦੇ ਵੱਲੋਂ ਰਲ ਮਿਲ ਕੇ ਅੱਜ ਇੱਕ ਵਧੀਆ ਉਪਰਾਲਾ ਕੀਤਾ ਗਿਆ ਇਸ ਉਪਰਾਲੇ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਵਾਹਨਾਂ ਦੇ ਉੱਪਰ ਰਿਫਲੈਕਟਰ ਲਗਾਏ ਗਏ ਅਤੇ ਇਸ ਮੌਕੇ ਤੇ ਬੋਲਦੇ ਹੋਏ ਜ਼ਿਲ੍ਹਾ ਟ੍ਰੈਫਿਕ ਅਫਸਰ ਪਵਨ ਕੁਮਾਰ ਸ਼ਰਮਾ ਤੇ ਪ੍ਰਧਾਨ ਵਿਸ਼ਾਲ ਗੁਪਤਾ ਨੇ ਕਿਹਾ ਕਿ ਅਸੀਂ ਇਹ ਅਜੋਰ ਰਿਫਲੈਕਟਰ ਲਗਾ ਰਹੇ ਹਾਂ ਕਿਉਂਕਿ ਤੁੰਦ ਲਗਾਤਾਰ ਵਧਦੀ ਜਾ ਰਹੀ ਹੈ ਜਿਸ ਦੇ ਕਾਰਨ ਐਕਸੀਡੈਂਟ ਬਹੁਤ ਜ਼ਿਆਦਾ ਵਧ ਜਾਂਦੇ ਹਨ ਅਤੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਜੇਕਰ ਉਹਨਾਂ ਦੀਆਂ ਬਾਹਣਾ ਜੀ ਜੋ ਪਿਛਲੀਆਂ ਲਾਈਟਾਂ ਨੇ ਉਹ ਨਹੀਂ ਚੱਲਦੀਆਂ ਤਾਂ ਆਪਣੇ ਵਾਹਨ ਦੇ ਪਿੱਛੇ ਰਿਫਲੈਕਟਰ ਜ਼ਰੂਰ ਲਗਾਓ ਤੇ ਘਰ ਨਿਕਲ ਤੋਂ ਪਹਿਲਾਂ ਜੋ ਤੁਹਾਡੇ ਵਾਹਨ ਨੇ ਉਹਨਾਂ ਦੀ ਜਾਂਚ ਕਰ ਲਵੋ ਕਿ ਪਿਛਲੇ ਤੇ ਅਗੜੀਆਂ ਲਾਈਟਾਂ ਨੇ ਜੋ ਚੱਲਦੀਆਂ ਨੇ ਜਾਂ ਨਹੀਂ ਚੱਲਦੀਆਂ ਜੇਕਰ ਪਿਛਲੇ ਲਟਾਂ ਨਹੀਂ ਚੱਲਦੀਆਂ ਜਾਂ ਫਿਰ ਟਰੱਕ ਦੀ ਗੱਲ ਕਰ ਲਈਏ ਖਾਸ ਕਰ ਟਰਾਲੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚੇ ਲਾਈਟਾਂ ਨਹੀਂ ਹੁੰਦੀਆਂ ਤਾਂ ਟਰਾਲੀ ਵਾਲਿਆਂ ਨੂੰ ਅਪੀਲ ਕਰਦੇ ਆ ਕਿ ਆਪਣੀਆਂ ਟਰਾਲੀਆਂ ਦੇ ਪਿੱਛੇ ਜਾਂ ਫਿਰ ਰੇੜੀਆਂ ਦੇ ਪਿੱਛੇ ਰੇੜੀਆਂ ਦੇ ਪਿੱਛੇ ਰਿਫਲੈਕਟਰ ਜ਼ਰੂਰ ਲਗਾਓ ਤਾਂ ਜੋ ਐਕਸੀਡੈਂਟ ਤੋਂ ਬਚਿਆ ਜਾ ਸਕੇ ਅੱਜ ਸਾਡੇ ਜਿਹੜੇ ਚੈਂਬਰ ਦੇ ਅਹੁਦੇਦਾਰ ਸੀਗੇ ਉਹਨਾਂ ਵੱਲੋਂ ਪੁਲਿਸ ਨਾਲ ਸਾਂਝ ਤੌਰ ਤੇ ਰਿਫਲੈਕਟਰ ਲਾਇਏ ਨੇ ਕਰੀਬ ਅਸੀਂ 500 ਦੇ ਕਰੀਬ ਰਿਫਲੈਕਟਰ ਲਾਇਏ ਨੇ ਅੱਜ ਤੇ ਹੋਰ ਵੀ ਵੜਾ ਕੇ ਦੇਣਗੇ ਜਿਹੜੇ ਰਿਫਲੈਕਟਰ ਨੇ ਸਾਰੇ ਸਬ ਡਿਵੀਜ਼ਨ ਭੇਜਾਂਗੇ ਤਾਕੇ ਧੁੰਦ ਦੇ ਕਾਰਨ ਵਿੱਚ ਐਕਸੀਡੈਂਟ ਤੋਂ ਬਚਿਆ ਜਾ ਸਕੇ ਵੀ ਕਹਾਂ ਜਾ ਹੋ ਗਿਆ ਅੱਜ ਕੱਲ ਧੁੰਦ ਬਹੁਤ ਹੁੰਦੀ ਹੈ ਲੋਕੀ ਬਹੁਤ ਅਨਿਵਾਰ ਹੋ ਕੇ ਫੇਰ ਕਰਕੇ ਚਲਾ ਰਹੇ ਅਸੀਂ ਤੁਹਾਡੇ ਚੈਨ ਰਹੀਂ ਅਪੀਲ ਕਰਦੇ ਆ ਲੋਕਾਂ ਨੂੰ ਵੀ ਪਹਿਲੀ ਗੱਲ ਤਾਂ ਜੇ ਕੋਈ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ ਅਗਰ ਜ਼ਰੂਰੀ ਕੰਮ ਆ ਤਾਂ ਜੇ 1 ਘੰਟੇ ਦਾ ਰਸਤਾ ਤਾਂ 2 ਘੰਟੇ ਦਾ ਰਸਤਾ ਬਣਾ ਕੇ ਚੱਲੋ ਹੌਲੀ ਚੱਲੋ ਆਪਣੇ ਲਾਈਟਾਂ ਦੀ ਵਰਤੋਂ ਕਰੋ ਡਿਪਰ ਮਾਰਦੇ ਚੱਲੋ ਸਲੋ ਚੱਲੋ ਮੈਂ ਜੀ ਸੰਦੀਪ ਬਾਂਸਲ ਮਨੂੰ ਚੇਅਰਮੈਨ ਸੰਗਰੂਰ ਡਿਸਟ੍ਰਿਕਟ ਇੰਡਸਟਰੀ ਚੈਂਬਰ ਬਲੌਕ ਸੰਗਰੂਰ ਵੱਲੋਂ ਅਤੇ ਜ਼ਿਲ੍ਹਾ ਟ੍ਰੈਫਿਕ ਪੁਲਿਸ ਵੱਲੋਂ ਇੱਕ ਸਾਂਝਾ ਪ੍ਰੋਗਰਾਮ ਇਤ ਮਾਹਵੀਰ ਚੌਂਕ ਸੰਗਰੂਰ ਵਿਖੇ ਕੀਤਾ ਜਾ ਰਿਹਾ ਹੈ ਜਿਸ ਵਿੱਚ ਕਮਰਸ਼ੀਅਲ ਵਹੀਕਲਾਂ ਦੇ ਉੱਪਰ ਰਿਫਲੈਕਟਰ ਲਾ ਕੇ ਜੋ ਦੁਰਘਟਨਾ ਦੀ ਸੰਭਾਵਨਾ ਹੈ ਉਸ ਨੂੰ ਰੋਕਣ ਲਈ ਇਕ ਉਪਰਾਲਾ ਕੀਤਾ ਜਾ ਰਿਹਾ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਧੁੰਦ ਦਾ ਮੌਸਮ ਹੈ ਰਿਫਲੈਕਟਰ ਨਾਲ ਬਹੁਤ ਘੱਟ ਸੰਭਾਵਨਾ ਹੋ ਜਾਂਦੀ ਹੈ ਐਕਸੀਡੈਂਟ ਦੀ ਤੇ ਮੈਂ ਵਧਾਈ ਦੇਣਾ ਸਾਡੇ ਬਲੌਕ ਪ੍ਰਧਾਨ ਵਿਸ਼ਾਲ ਗੁਪਤਾ ਜੀ ਅਤੇ ਟ੍ਰੈਫਿਕ ਜ਼ਿਲ੍ਹਾ ਇੰਚਾਰਜ ਪਵਨ ਸ਼ਰਮਾ ਜੀ ਨੂੰ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਪ੍ਰੋਗਰਾਮ ਕਰ ਸਕਿਆ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਰੂ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਬਲੌਕ ਸੰਗਰੂਰ ਅਤੇ ਜ਼ਿਲ੍ਹਾ ਹਮੇਸ਼ਾ ਦੀ ਤਰ੍ਹਾਂ ਇਸ ਤਰ੍ਹਾਂ ਦੇ ਕੰਮ ਕਰਦਾ ਰਹਿੰਦਾ ਹੈ ਨਾਮ ਕੀ ਹੈ ਤੁਹਾਡਾ ਅੰਡਸਟਰੀ ਦਾ ਕਿਹੜਾ ਹੈ ਜੀ ਕਿਹੜਾ ਹੋਤਾ ਹੈ ਕੀ ਕਰਨਾ ਤੁਹਾਡਾ ਮੇਰਾ ਨਾਮ ਵਿਸ਼ਾਲ ਗੁਪਤਾ ਹੈ ਮੈਂ ਸੰਗਰੂਰ ਇੰਡਸਟਰੀ ਚੈਂਬਰ ਬਲੌਕ ਸੰਗਰੂਰ ਦਾ ਪ੍ਰੈਜ਼ੀਡੈਂਟ ਆ ਅ ਸਭ ਤੋਂ ਪਹਿਲਾਂ ਮੈਂ ਨਵੇਂ ਸਾਲ ਦੀਆਂ ਮੁਬਾਰਕਾਂ ਮੇਰੇ ਸ਼ਹਿਰ ਵਾਸੀਆਂ ਨੂੰ ਤੇ ਲੋੜੀ ਦੀਆਂ ਐਡਵਾਂਸਡ ਮੁਬਾਰਕਾਂ ਦੇਣਾ ਚਾਹਨਾ ਸ਼ਹਿਰ ਵਾਸੀਆਂ ਤੇ ਸਾਡੇ ਇੰਡਸਟ੍ਰੀਅਲਿਸਟ ਭਰਾਵਾਂ ਨੂੰ ਨਵੇਂ ਸਾਲ ਦੇ ਵਿੱਚ ਟ੍ਰੈਫਿਕ ਵੀਕ ਮਨਾਇਆ ਜਾਂਦਾ ਹੈ ਪੰਜਾਬ ਪੰਜਾਬ ਪੁਲਿਸ ਦੇ ਨਾਲ ਅਸੀਂ ਮਿਲ ਕੇ ਐਸਡੀਐਸਸੀ ਬਲੌਕ ਦਾ ਸਾਂਝਾ ਉਪਰਾਲਾ ਕੀਤਾ ਕਿ ਅਜਕਲ ਸਮੇਂ ਧੁੰਦ ਦਾ ਸਮਾਂ ਹੈ ਧੁੰਦ ਦੇ ਸਮੇਂ ਨੂੰ ਦੇਖਦੇ ਹੋਏ ਉਤੇ ਰਿਫਲੈਕਟਰ ਲਾਏ ਜਾਣ ਤੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਟ੍ਰੈਫਿਕ ਰੂਲਸ ਕਿਵੇਂ ਬਣਾਏ ਜਾਂਦੇ ਨੇ ਇਹ ਸਾਂਝਾ ਉਪਰਾਲਾ ਅਸੀਂ ਐਸਡੀਐਸਸੀ ਬਲੌਕ ਸੰਗਰੂਰ ਤੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੀਤਾ ਉਹਦੇ ਵਿੱਚ ਟ੍ਰੈਫਿਕ ਪੁਲਿਸ ਇੰਚਾਰਜ ਪਵਨ ਸ਼ਰਮਾ ਜੀ ਨੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸਾਰੇ ਸਾਰੇ ਮੇਰੇ ਇੰਡਸਟਰੀਅਲ ਸੈਕਟਰੀ ਜਿੰਨੇ ਵੀ ਅੱਜ ਉਰੇ ਆਏ ਨੇ ਜਾਂ ਕੋਈ ਨਹੀਂ ਵੀ ਆ ਸਕੇ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਸਪੈਸ਼ਲੀ ਸਾਡੇ ਡਿਸਟ੍ਰਿਕਟ ਜਨਰਲ ਸੈਕਟਰੀ ਐਮਪੀ ਸਿੰਘ ਜੀ ਅਮਨ ਜਖਮੀ ਜੀ ਸਾਡੇ ਵਾਈਸ ਚੇਅਰਮੈਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਪਾਲੀ ਫਾਰਮ ਤੋਂ ਸਾਡੇ ਬੜੇ ਸੀਨੀਅਰ ਮੈਂਬਰ ਨੇ ਅਰਉਂ ਸਿੰਘਲਾ ਜੀ ਉਹ ਆਏ ਹੋਏ ਨੇ ਅੰਕੁਰ ਪੰਸਲ ਜੀ ਅਸ਼ੀਸ਼ ਜੀ ਆਦਾਰਸ਼ ਜੀ ਰੌਕੀ ਜੀ ਸਰਾਂਜ ਸਾਡੇ ਜਨਰਲ ਸੈਕਟਰੀ ਨੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਅਸੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਥੈਂਕ ਯੂ